ਕਿ ਸਾਂਭਣ ਦੀ ਆਦਤ ਤੇ ਸਮਝਦਾਰੀ ਦਾ ਦਿਖਾਵਾ ਸਿਰਫ ਇਨਸਾਨ ਹੀ ਕਰ, ਦਿਖਾਵਾ ਕਿਹਾ ਮੈਂ। ਸਮਝਦਾਰੀ ਕੁਦਰਤ ਨੇ ਹਰ ਕਿਸੇ ਨੂੰ ਦਿੱਤੀ ਆ, ਪਰ ਕੁਝ ਲੋਕਾਂ ਨੂੰ ਸਿਰਫ ਇਹ ਪ੍ਰੂਵ ਕਰਨਾ ਆਉਂਦਾ ਕਿ ਸਾਹਮਣੇ ਵਾਲਾ ਕਮਲਾ ਹੀ ਆ, ਸਾਹਮਣੇ ਵਾਲਾ ਸਿੱਧਰਾ ਹੀ ਆ, ਹਨਾ, ਬਸ ਅਸੀਂ ਹੀ ਸਿਆਣੇ। ਅਸੀਂ ਚੀਜ਼ਾਂ ਨੂੰ ਕਿੱਦਾਂ ਲੈਂਦੇ ਆ, ਇਹ ਦੂਜੇ ਨੂੰ ਦੱਸਣ ਦੀ ਕੀ ਜ਼ਰੂਰਤ ਹੈ? ਇਹ ਤੁਹਾਡੀ ਸੋਚ ਹੈ, ਇਹ ਤੁਹਾਡਾ ਮਨ ਹੈ, ਇਹ ਤੁਹਾਡਾ ਕੰਮ ਹੈ। ਤੁਹਾਡੇ ਕੰਮ ਨੂੰ ਪਸੰਦ ਕਰਨ ਵਾਲੇ 4 ਹੋ ਸਕਦੇ ਆ, 14 ਹੋ ਸਕਦੇ ਆ, 24 ਹੋ ਸਕਦੇ। ਤੁਹਾਡੇ ਕੰਮ ਨੂੰ ਪਸੰਦ ਨਾ ਕਰਨ ਵਾਲੇ 48 ਵੀ ਹੋ ਸਕਦੇ ਆ, ਪਰ ਉਹ 48 ਨੂੰ ਇਹ ਦੱਸਣ ਦੀ ਕੀ ਜ਼ਰੂਰਤ ਹੈ ਕਿ ਅਸੀਂ ਤੁਹਾਡੇ ਕੰਮ ਨੂੰ ਪਸੰਦ ਨਹੀਂ ਕਰਦੇ, ਤੁਸੀਂ ਉੱਧਰ ਦੇਖੋ ਹੀ ਨਾ। ਜਿਹੜੀ ਚੀਜ਼ ਤੁਸੀਂ ਪਸੰਦ ਨਹੀਂ ਕਰਨੀ ਉਸ ਦੁਕਾਨ 'ਚ ਜਾਓ ਹੀ ਨਾ। ਨਹੀਂ, ਅਸੀਂ ਉਸ ਦੁਕਾਨ 'ਚ ਵੀ ਜਾਣਾ ਹੈ, ਉਸ ਦੁਕਾਨ 'ਚ ਜਾ ਕੇ ਅਗਲੇ ਨੂੰ ਕ੍ਰਿਟੀਸਾਈਜ਼ ਵੀ ਕਰਨਾ ਹੈ, ਫਿਰ ਉਹਨੂੰ ਦੇਣਾ ਦੱਸਣਾ ਵੀ ਤੂੰ ਇਹ ਚੀਜ਼ ਕਿਉਂ ਵੇਚ ਰਿਹਾ। ਬਈ ਅਗਲੇ ਦੀ ਮਰਜ਼ੀ ਹੈ, ਤੁਸੀਂ ਨਹੀਂ ਖਰੀਦਣੀ, ਗਏ ਕਿਉਂ, ਤੁਸੀਂ ਨਹੀਂ ਕਰਨਾ, ਸੁਣਿਆ ਕਿਉਂ? ਪਰ ਨਹੀਂ, ਇਨਸਾਨ ਦੇ ਅੰਦਰ ਇਹ ਚੀਜ਼ ਪਤਾ ਨਹੀਂ ਕਿੱਥੋਂ ਆਈ ਆ।